आप देख रहे हो Daily Public Live।
Pathankot ਦੇ ਪਿੰਡ ਭਨਵਾਲ ਵਿੱਚ ਮਿਲਿਆ ਮੋਰਟਾਰ ਦਾ ਸੈੱਲ। ਪਠਾਨਕੋਟ ਵਿੱਚ ਲਗਾਤਾਰ ਪਾਕਿਸਤਾਨ ਵੱਲੋਂ ਡਰੋਨ ਨਾਲ ਬੰਬਾਰੀ ਕੀਤੀ ਜਾ ਰਹੀ ਹੈ, ਜਿਸ ਦੇ ਚਲਦੇ ਪਠਾਨਕੋਟ ਦੇ ਪਿੰਡ ਭਨਵਾਲ ਵਿੱਚ ਤੜਕੇ ਸਾਰ ਮੋਰਟਾਰ ਸੈੱਲ ਡਿੱਗਣ ਨਾਲ ਲੈਂਟਰ 'ਚ ਹੋ ਗਿਆ, ਜਦਕਿ ਕੋਈ ਵੀ ਜਾਨੀ ਮਾਲੀ ਨੁਕਸਾਨ ਹੋਣ ਦੀ ਖਬਰ ਨਹੀਂ ਹੈ। ਘਰ ਦੇ ਮਾਲਕ ਜਗਮੋਹਨ ਨੇ ਦੱਸਿਆ ਕਿ ਸਵੇਰੇ 6 ਵਜੇ ਨਾਲ ਅਚਾਨਕ ਇੱਕ ਧਮਾਕਾ ਤੇ ਲੈਂਟਰ ਵਿੱਚ ਹੋਲ ਹੋ ਗਿਆ ਤੇ ਥੱਲੇ ਥੋੜਾ ਜਿਹਾ ਲੈਂਟਰ ਦਾ ਮਲਬਾ ਡਿੱਗ ਪਿਆ, ਪਰ ਕਿਸੇ ਵੀ ਤਰ੍ਹਾਂ ਦਾ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈ। ਆਓ ਦੇਖਦੇ ਆ ਪੂਰੀ ਖਬਰ।
ਸਰ, ਸਵੇਰੇ 5 ਵਜੇ ਆਇਆ ਜੀ।
ਤੇ ਕੀ ਨੁਕਸਾਨ ਹੋਇਆ ਇਹਦੇ ਨਾਲ?
ਨੁਕਸਾਨ ਤੇ ਹਾਲੇ ਫਿਲਹਾਲ ਕੋਈ ਨਹੀਂ ਹੋਇਆ ਜੀ, ਸਿਰਫ ਇੱਕ ਕਮਰਾ ਲੈਂਟਰ 'ਚ ਸੁਰਾਖ ਹੋ ਗਿਆ।
ਦੇਖੋ ਜੀ, ਸਵੇਰੇ ਸਵੇਰੇ ਮੁੰਡਾ ਜਗਮੋਹਨ ਸਿੰਘ ਹੈਗਾ, ਇਹਦੇ ਘਰ 'ਚ ਜਦੋਂ ਇਹ ਰਾਕਟ ਟਾਈਪ ਰਡਾਰ ਜਿਹੜਾ ਡਿੱਗਿਆ ਹੈਗਾ, ਇਹਨਾਂ ਸਾਨੂੰ ਇਨਫਾਰਮ ਕੀਤਾ ਸੀ। ਜਸਟ ਉਸੇ ਟਾਈਮ ਅਸੀਂ ਪਿੰਡ ਦੇ ਲੋਕੀ ਇਕੱਠੇ ਹੋ ਗਏ ਹਾਂ। ਅਸੀਂ ਜਦੋਂ ਆ ਕੇ ਮੌਕੇ ਤੇ ਦੇਖਿਆ ਤੇ ਇਹਦੇ ਲੈਂਟਰ 'ਚ ਕਾਫੀ ਜ਼ਿਆਦਾ ਹੋਲ ਹੋਇਆ ਸੀਗਾ ਤੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੇ ਅਸੀਂ ਇਹ ਪ੍ਰਸ਼ਾਸਨ ਨੂੰ ਵੀ ਇਨਫਾਰਮ ਕਰ ਦਿੱਤਾ ਹੈਗਾ ਕਿ ਪ੍ਰਸ਼ਾਸਨ ਆ ਕੇ ਇਸ ਨੂੰ ਦੇਖੇ ਕਿ ਕਿਆ ਡਿਫਿਊਜ਼ ਹੋ ਚੁੱਕਿਆ, ਪਰ ਸਾਨੂੰ ਦੇਖਣ 'ਚ ਲੱਗਦਾ ਕਿ ਡਿਫਿਊਜ਼ ਹੋ ਚੁੱਕਿਆ। ਫਿਰ ਵੀ ਪ੍ਰਸ਼ਾਸਨ ਨੂੰ ਅਸੀਂ ਇਨਫਾਰਮ ਕਰਤਾ ਕਿ ਤੁਸੀਂ ਆ ਕੇ ਦੇਖੋ ਔਰ ਇਹਨੂੰ ਕਲੈਕਟ ਕਰੋ ਆ ਕੇ, ਤਾਂ ਜੋ ਕਿਸੇ ਤਰ੍ਹਾਂ ਦਾ ਕੋਈ ਪਿੰਡ 'ਚ ਡਰ ਦਾ ਮਾਹੌਲ ਨਾ ਰਵੇ। ਅਸੀਂ ਲੋਕਾਂ ਅੱਗੇ ਵੀ ਇਹੀ ਅਪੀਲ ਕਰਾਂਗੇ, ਜਿਸ ਤਰ੍ਹਾਂ ਸਾਡੇ ਡੀਸੀ ਸਾਹਿਬ ਨੇ ਵੀ ਸਾਨੂੰ ਹੁਕਮਾਂ ਦੀ ਪਾਲਣਾ ਕੀਤੀ ਕਰਨ ਵਾਸਤੇ ਕਿਹਾ ਕਿ ਤੁਸੀਂ ਆਪਣੇ ਆਪਣੇ ਘਰਾਂ 'ਚ ਸ਼ਾਮਲ ਰਹੋ, ਇਸੇ ਤਰ੍ਹਾਂ ਇਹ ਵੀ ਆਪਣੇ ਅੰਦਰ ਸੀ ਵੜੇ, ਪਰ ਇਹ ਪਰਮਾਤਮਾ ਦਾ ਇੰਨਾ ਸ਼ੁਕਰ ਅਦਾ ਆ ਕਿ ਸਾਡਾ ਕੁਝ ਵੀ ਨੁਕਸਾਨ ਨਹੀਂ ਹੋਇਆ। ਅਸੀਂ ਪ੍ਰਸ਼ਾਸਨ ਨੂੰ ਫਿਰ ਕਵਾਂਗੇ ਕਿ ਇਹਨੂੰ ਆ ਕੇ ਆਪਣਾ ਰਾਕਟ ਜੋ ਜਿਹੜਾ ਡਿੱਗਿਆ, ਇਹਨੂੰ ਕਲੈਕਟ ਕਰ ਲੈਣ, ਤਾਂ ਜੋ ਪਿੰਡ ਦਾ ਕਿਸੇ ਤਰ੍ਹਾਂ ਕੋਈ ਖਤਰਾ ਨਾ ਮਾਹੌਲ ਮਤਲਬ ਕਿ ਲੱਗੇ ਲੋਕਾਂ ਨੂੰ।